ਤਾਂ ਮਿੱਤਰੋ, ਸਿਰਫ ਨੱਬੇ ਕਿੱਲੋ ਯੂਰੀਆ ਨਾਲ ਬਾਸਮਤੀ ਗਿਆਰਾਂ ਇੱਕੀ ਇਸ ਵਾਰ ਪਕਾਉਣੀ ਆ ਆਪਾਂ। ਨੱਬੇ ਕਿੱਲੋ ਤੋਂ ਇੱਕ ਦਾਣਾ ਵੀ ਵੱਧ ਨਹੀਂ ਪਾਇਆ। ਸਤਾਈ ਦਿਨਾਂ ਦੇ ਵਿੱਚ ਮੈਂ ਸਾਰੀ ਯੂਰੀਆ ਕੰਪਲੀਟ ਕਰ ਲਈ ਆ। ਸਤਾਈ ਦਿਨ ਅੱਜ ਲਗਭਗ ਹੋ ਗਏ ਆ ਮੇਰੀ ਗਿਆਰਾਂ ਇੱਕੀ ਨੂੰ। ਪਹਿਲਾਂ ਮੈਂ ਤੁਹਾਨੂੰ ਹਾਲਾਤ ਵਿਖਾ ਦਿੰਦਾ, ਇਸ ਤੋਂ ਬਾਅਦ ਦੱਸੂਗਾ ਵੀ ਇਸ ਨੂੰ ਮੈਂ ਪਾਇਆ ਕੀ ਕੀ ਹੈ। ਇਸ ਤਰੀਕੇ ਦੀ ਵਿਰਲੀ ਵਾਂਝੀ ਦਿਸਦੀ ਹੈ। ਐਰਕੀ ਯਾਰ ਪ੍ਰਣ ਲਿਆ, ਕਿਉਂਕਿ ਪਿਛਲੇ ਵਾਰੀ ਮਿੱਤਰੋ ਤੇਲੇ ਦੀਆਂ ਸਪਰੇਆਂ ਕਰਦੇ ਕਰਦੇ ਮਰ ਗਏ ਆ। ਐਰਕੀ ਆਪਾਂ ਉਹ ਕੰਮ ਕਰਨਾ ਹੀ ਨਹੀਂ। ਨੱਬੇ ਕਿੱਲੋ ਯੂਰੀਆ ਸਤਾਈ ਦਿਨਾਂ ਦੇ ਵਿੱਚ ਇਹਨੂੰ ਪੂਰੀ ਕਰਤੀ ਆ। ਉਸ ਤੋਂ ਪਹਿਲਾਂ ਅੱਧਾ ਅੱਧਾ ਗੱਟਾ ਡੀਏਪੀ ਪਾਈ ਆ। ਫਿਰ ਅਸੀਂ ਇਹਦੇ ਵਿੱਚ ਜਿੰਕ, ਪਟਾਸ, ਲੋਹਾ ਤੇ ਉਸ ਤੋਂ ਬਾਅਦ ਬਾਰਾਂ ਤਰੇਹਠ ਇੱਕ ਵਾਰਾਂ ਪਾਇਆ। ਕੋਈ ਥਿਪੋਨੇਟ ਮਥੈਲ ਨਹੀਂ ਪਾਇਆ। ਤੇ ਇੱਕ ਇਹਦੇ ਵਿੱਚ ਪਾਈ ਆ ਮਿੱਤਰੋ ਫਟਕੜੀ, ਉਹ ਵੀ ਛਿੱਟੇ ਦੇ ਵਿੱਚ ਚਿੱਟੀ ਫਟਕੜੀ ਬਰੀਕ ਦਸ ਕਿੱਲੋ ਸਾਰੇ ਵਾਹਣ ਨੂੰ। ਚਾਰ ਕਿੱਲੇ ਮੇਰੇ ਕੋਲੇ ਵਾਹਣ ਆ। ਤਾਂ ਮਿੱਤਰੋ, ਖੁਰਾਕ ਹੋ ਗਈ ਕੰਪਲੀਟ। ਇੱਕ ਨੂੰ ਲਾਸਟ ਆਪਾਂ ਫਟੇਰਾ ਪਾਇਆ ਜੀ। ਫਟੇਰਾ ਕਹਿੰਦੇ ਆ ਵੀ ਇਹਨੂੰ ਸੁੰਡੀ ਜਾਣੀ ਕਿ ਗੋਭ ਦੀ ਛੇਤੀ ਪੈਂਦੀ ਹੁੰਦੀ ਗਿਆਰਾਂ ਇੱਕੀ ਨੂੰ। ਉਸ ਤੋਂ ਬਾਅਦ ਬਾਈ ਜੀ ਇਹਨੂੰ ਆਪਾਂ ਮਿੱਧਿਆ ਸਪੈਸ਼ਲ, ਇਹਦੇ 'ਚ ਬੰਦਾ ਲੱਗਾ ਰਿਹਾ, ਦੋ ਦਿਨਾਂ 'ਚ ਅਸੀਂ ਇਹਨੂੰ ਮਿੱਧਾ ਮਦਾਈ ਕੀਤੀ ਹੈ। ਤੇ ਇਹੋ ਜੀ ਫੋਟ ਆ ਬਾਈ ਜੀ, ਹੈ ਥੋੜੀ ਜੀ ਵਿਰਲੀ, ਪਰ ਐਰਕੀ ਸਹੁੰ ਪਾਈ ਆ ਵੀ ਖੇਤ ਦੇ ਵਿੱਚ ਨਾ ਯੂਰੀਆ ਪਾਉਣੀ, ਨਾ ਕੋਈ ਐਕਸਟਰਾ ਪ੍ਰੋਡਕਟ ਪਾਉਣਾ, ਨਾ ਕੋਈ ਖਰਚ ਕਰਨਾ। ਸਿਰਫ ਇੱਕ ਇੱਧਰ ਟਰੈਲ ਜ਼ਰੂਰ ਲੱਗਿਆ। ਇਸ ਕਿੱਲੇ 'ਚ ਥੋੜੀ ਜੀ ਦੋ ਚਾਰ ਪੰਜ ਕਿੱਲੋ ਯੂਰੀਆ ਵੱਧ ਪਈ, ਜਿਹਦੇ ਵਿੱਚ ਆਪਾਂ ਉਹ ਵਿਦੁੱਤ ਦਵਾਈ ਆ ਜਿਹੜੀ ਕੱਦ ਰੋਕਦੀ ਆ, ਫਟਾਰਾ ਕਰਾਉਂਦੀ ਆ, ਉਹ ਪਾਈ ਆ। ਸਿਰਫ ਇੱਕ ਕਿੱਲੇ ਦੇ ਵਿੱਚ ਟਰੈਲ ਲਾਇਆ, ਉਹਦੇ ਪੈਸੇ ਮੈਂ ਨਹੀਂ ਦਿੱਤੇ, ਬਿਲਕੁਲ ਫ੍ਰੀ ਆਪਸ਼ਨ ਆਇਆ ਸੀ ਆਪਾਂ ਨੂੰ, ਤਾਂ ਉਹ ਪਾਈ ਆ। ਤੇ ਬਾਕੀ ਮਿੱਤਰੋ ਕੋਈ ਐਕਸਟਰਾ ਖਰਚਾ ਨਹੀਂ ਕੀਤਾ। ਕਿਉਂ? ਕਿਉਂਕਿ ਪਿਛਲੇ ਸਾਲ ਮੈਂ ਬੜਾ ਖਰਚਾ ਕਰਕੇ ਵੇਖ ਲਿਆ, ਜਿੰਨਾ ਮੈਂ ਜ਼ਿਆਦਾ ਖਰਚਾ ਕੀਤਾ ਉਨਾ ਝਾੜ ਘੱਟ। ਨਾ ਨਿਕਲੇਗੀ ਪੰਜਾਹ ਮਣ, ਚਾਲੀ ਮਣ ਤਾਂ ਨਿਕਲੇਗੀ, ਖਰਚਾ ਤਾਂ ਬਚੂਗਾ। ਜੇ ਨਿਕਲੇਗੀ ਚੰਗੀ ਕੁਆਲਿਟੀ ਤਾਂ ਨਿਕਲੇਗੀ, ਵਿਰਲੀ ਰਹਿ ਜੇ ਯਾਰ ਸੰਘਣੀ ਰਹਿ ਜੇ। ਆਪਾਂ ਇਸ ਤੋਂ ਬਾਅਦ ਯੂਰੀਆ ਨਾ ਯੂਰੀਆ ਦਿਖਾਉਣੀ ਆ, ਨਾ ਕੋਈ ਫੋਟ ਵਾਲਾ ਪ੍ਰੋਡਕਟ ਪਾਉਣਾ। ਹੁਣ ਤਾਂ ਬਸ ਆਉਣ ਵਾਲੇ ਸਮੇਂ 'ਚ ਇਹਨੂੰ ਤੇਲੇ ਤੋਂ ਤੇ ਸੁੰਡੀ ਤੋਂ ਬਚਾਉਣਾ ਤੇ ਫੰਗਸ ਤੋਂ ਬਚਾਉਣਾ। ਐਕਸਟਰਾ ਇਹਦੇ ਵਿੱਚ ਆਪਾਂ ਕੋਈ ਦਵਾਈ ਇਸ ਵਾਰ ਆਪਾਂ ਨਹੀਂ ਪਾ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ, ਤੁਹਾਨੂੰ ਮੈਂ ਦਿਖਾਊਂਗਾ ਘੱਟ ਤੋਂ ਘੱਟ, ਕਿਉਂਕਿ ਮਿੱਤਰੋ ਕਹਿੰਦੇ ਆ ਜੇਕਰ ਤੁਸੀਂ ਯੂਰੀਆ ਘੱਟ ਪਾਉਂਗੇ ਨਾ ਤੇ ਇਹਨੂੰ ਗਰਦਨ ਮਰੋੜ ਵੀ ਘੱਟ ਪਊਗਾ। ਗਰਦਨ ਮਰੋੜ ਵਾਸਤੇ ਜਿਹੜਾ ਜ਼ਹਿਰ ਪੈਂਦਾ ਉਹ ਬਾਹਰਲੇ ਮੁਲਕ ਲੈਂਦੇ ਨਹੀਂ ਬਾਸਮਤੀ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆ ਵੀ ਆਪਾਂ ਨੂੰ ਉਹ ਜ਼ਹਿਰ ਨਾ ਪਾਉਣਾ ਪਵੇ। ਤਾਂ ਕਰਕੇ ਆਪਾਂ ਇਹ ਕੰਮ ਕੀਤਾ ਵੀ ਆਪਾਂ ਵੀ ਇੱਕ ਨੰਬਰ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਆਪਾਂ ਘਰੇ ਵੀ ਰੱਖਣੀ ਆ। ਬਾਕੀ ਮਿੱਤਰੋ ਆਪਾਂ ਰੱਖਣੀ ਆ ਘਰੇ ਖਾਣ ਵਾਸਤੇ, ਇਸ ਕਰਕੇ ਆਪਾਂ ਘੱਟ, ਬਹੁਤ ਘੱਟ ਯਾਰ। ਹਾਂ, ਐਰਕੀ ਮਿੱਤਰੋ ਲਾਇਆ ਚੰਗਾ, ਆਪਣੇ ਲਗਭਗ ਕਾਨੇ ਵਾਲੀ ਤੋਂ ਬਾਈ ਰੇਸ਼ਮ ਨੇ ਲਾਇਆ, ਥੋੜਾ ਜਿਹਾ ਆਪਾਂ ਸੰਘਣਾ ਜ਼ਰੂਰ ਲਵਾਤਾ, ਪਰ ਯੂਰੀਆ ਪੱਖੋਂ ਆਪਾਂ ਇੰਨਾ ਕੀ ਕੰਮ ਕੀਤਾ ਵੀ ਇਸ ਤੋਂ ਵੱਧ ਯੂਰੀਆ ਨਹੀਂ ਪਾਉਣੀ, ਨਾ ਹੀ ਇਹਦਾ ਕੱਦ ਹੋਵੇ ਨਾ ਕੁਛ। ਬਾਕੀ ਦੋਸਤੋ ਤੁਸੀਂ ਦੱਸੋ ਵੀ ਤੁਸੀਂ ਗਿਆਰਾਂ ਇੱਕੀ ਨੂੰ ਕਿੰਨੇ ਕਿੰਨੇ ਗੱਟੇ ਯੂਰੀਆ ਪਾਤੀ ਹੈ, ਠੀਕ ਹੈ ਕਿ ਨਹੀਂ? ਲਾਸਟ ਦੇ ਵਿੱਚ ਗੱਲ ਖਤਮ ਕਰਦੇ ਹਾਂ।
ਚਾਰਾਂ ਕਿੱਲਿਆਂ ਨੂੰ ਦੋ ਗੱਟੇ ਡੀਏਪੀ, ਅੱਠ ਗੱਟੇ ਯੂਰੀਆ, ਯਾਨੀ ਕਿ ਦੋ ਗੱਟੇ ਪੋਟਾਸ ਦੇ, ਤੇ ਬਾਕੀ ਲਾ ਲਓ ਤੁਸੀਂ ਜਿੰਕ ਤੇ ਸਲਫਰ ਤੇ ਲੋਹਾ ਤੇ ਬਾਰਾਂ ਤਰੇਹਠ ਤੇ ਦਸ ਕਿੱਲੋ ਇਹਦੇ ਵਿੱਚ ਪਾਇਆ ਉਹ ਫਟਕੜੀ ਤੇ ਫਟੇਰਾ। ਹੁਣ ਤੱਕ ਦਾ ਖਰਚਾ ਮਿੱਤਰੋ ਆਹ ਹੀ ਆ, ਇਸ ਤੋਂ ਵੱਧ ਇੱਕ ਚੀਜ਼ ਨਹੀਂ ਪਾਈ। ਉਸ ਤੋਂ ਬਾਅਦ ਤਾਂ ਹੁਣ ਸਪਰੇਆਂ ਕਰਾਂਗੇ, ਸੁੰਡੀ ਤੋਂ ਬਚਾਵਾਂਗੇ ਜਾਂ ਤੇਲੇ ਤੋਂ ਬਚਾਵਾਂਗੇ ਜਾਂ ਫੰਗਸ ਤੋਂ। ਹੋਰ ਫੋਟ ਵਾਲਾ ਐਕਸਟਰਾ ਪਰਪਸ ਪਾਉਣਾ ਹੀ ਨਹੀਂ ਨਾ।